ਰਾਤੀ ਸੀ ਉਡੀਕਾਂ ਤੇਰੀਆਂ, ਸੁੱਤੇ ਪਲ ਨਾ ਹਿਜਰ ਦੇ ਮਾਰੇ ਵੇ। ਦੁੱਖਾਂ ਦੀ ਕਹਾਣੀ ਸੁਣਦੇ ਰਹਿੰਦੇ ਉਂਗਦੇ ਅੰਬਰ ਦੇ ਤਾਰੇ ਵੇ। ਰਾਤੀ ਸੀ ਉਡੀਕਾਂ ਤੇਰੀਆਂ।
ਨੀ ਮਾਂ ਸਦਕੇ ਜਾਵਾਂ, ਲੈ ਤੂੰ ਤਾਂ ਬੀਬੀ ਰਣਜੀਤ ਕੌਰ ਬਣੀ ਬੈਠੀ ਐ ਕੁੜੇ।
ਨੀ ਮੈਂ
ਹੈ ਮੈਨੂੰ ਤਾਂ ਲੱਗਦਾ ਤੂੰ ਆ ਕਾਪੀ ਤੇ ਕੁੜੇ ਚੁਗਲੀਆਂ ਵੀ ਲਿਖਣ ਲੱਗ ਗਈ।
ਹੋਰ ਹੋਰ ਪੁੱਤ। ਨੀ ਚੁਗਲੀਆਂ ਕਾਹਤੋਂ ਨਹੀਂ ਲਿਖਦੀ, ਮੈਂ ਤਾਂ ਬੜੇ ਸੋਹਣੇ ਗੀਤ ਲਿਖਦੀ ਆਂ।
ਹਾਂ ਹਾਂ, ਬਸ ਸਾਰਾ ਦਿਨ ਤੈਨੂੰ ਤਾਂ ਗੀਤਾਂ ਨੇ ਕਾਮਲੀ ਕਰ ਰੱਖਿਆ, ਕਦੇ ਗੀਤ ਲਿਖ ਲਾ, ਕਦੇ ਬੋਲੀਆਂ ਲਿਖ ਲਾ।
ਹਾਂ, ਮੈਂ ਤਾਂ
ਨਹੀਂ ਮਾੜਾ ਮੋਟਾ ਨਾ ਕੋਈ ਗਲੀ ਗਵਾਂਢ ਬਾਹਰ ਨਿਕਲਿਆ ਕਰ, ਕਿਸੇ ਦਾ ਪਤਾ ਸੁਤਾ ਲੈ ਲਿਆ ਕਰ, ਕੋਈ ਮਰਦਾ ਕਿ ਜਿਉਂਦਾ ਹੈਗਾ।
ਨੀ ਗਲੀ ਗੁਆਂਢ ਤਾਂ ਸਾਰਾ ਦਿਨ ਰੌਲਾ ਪਾਈ ਰੱਖਦੀਆਂ ਨੇ।
ਹਾਂ ਹਾਂ,
ਮੈਂ ਤਾਂ ਮਾਂ ਬੋਲੀ ਦੀ ਸੇਵਾ ਕਰਦੀ ਆਂ। ਮੈਂ ਤਾਂ ਪੰਜਾਬੀ ਸੱਭਿਆਚਾਰ ਸੰਭਾਲ ਕੇ ਰੱਖਿਆ ਮੈਂ ਤਾਂ।
ਚੱਲ ਕੋਈ ਨੀ, ਮੇਰੀ ਗੱਲ ਸੁਣ ਲੈ, ਸੇਵਾ ਤਾਂ ਕੋਈ ਗੱਲ ਨਹੀਂ ਕਰ ਲੈ, ਕੋਈ ਮਾੜੀ ਗੱਲ ਨਹੀਂ, ਸੇਵਾ ਤਾਂ ਅਸੀਂ ਵੀ ਕਰਦੇ ਆਂ, ਪਰ ਆਪਦੀਆਂ ਸਹੇਲੀਆਂ ਸਾਥਣਾਂ ਨੂੰ ਨਾ ਭੁੱਲਣਾ ਨਹੀਂ ਚਾਹੀਦਾ। ਆ ਨਸੀਬ ਕੌਰ ਦੇ ਦੇਖ ਲੈ ਕੀ ਹਾਲ ਹੋਏ ਪਏ ਆ ਵਿਚਾਰੀ ਦੇ।
ਹਾਂ ਕੁੜੇ, ਕੀ ਹਾਲ ਹੋਇਆ?
ਹਾਂ, ਤੈਨੂੰ ਘਰੇ ਬੈਠੀ ਨੂੰ ਕੀ ਪਤਾ ਲੱਗਣਾ ਹੈਗਾ। ਹਾਂ, ਜਦੋਂ ਤੇਰੇ ਤੇ ਕੋਈ ਦੁੱਖ ਸੁੱਖ ਹੁੰਦਾ ਸੀ, ਸਾਰਿਆਂ ਤੋਂ ਪਹਿਲਾਂ ਆ ਕੇ ਖੜਦੀ ਸੀ ਤੇਰੇ।
ਅੱਛਾ। ਨਾ ਆਉਂਦੀ ਸੀ ਭਾਈ।
ਹਾਂ ਫੇਰ ਹੁਣ ਤੂੰ ਸਾਰਾ ਦਿਨ ਇਕੱਲਾ ਬਸ ਗਾਉਣ ਵਜਾਉਣ ਚ ਤੈਨੂੰ ਹੀ ਜਵਾਨੀ ਚੜੀ ਰਹਿੰਦੀ ਹੈਗੀ।
ਹਾਂ, ਮੈਂ ਤਾਂ ਇੱਧਰ ਹੀ ਰਹਿੰਦੀ ਹਾਂ।
ਹਾਂ, ਹੋਰ ਦਾ ਹੁਣ ਤਾਂ ਮੈਂ ਤੈਨੂੰ ਐਂ ਵੀ ਨਹੀਂ ਕਹਿ ਸਕਦੀ ਵੀ ਦੰਦ ਕੱਢਦੀ ਐ ਜੇ ਵੱਡੀ ਦੇ, ਤੂੰ ਤਾਂ ਉਹ ਵੀ ਕਢਾ ਰੱਖੇ ਨੇਗੇ।
ਮੇਰੀ ਗੱਲ ਸੁਣ। ਨੀ ਮੇਰੀ ਗੱਲ ਸੁਣ, ਨਾ ਤਾਂ ਨੂੰਹ ਸੁਣਦੀ ਆ, ਨਾ ਪੁੱਤ ਸੁਣਦਾ, ਤੇ ਨਾ ਹੀ ਤੇਰਾ ਮਾਸੜ ਇਹੋ ਜਿਹਾ ਉਹ ਵੀ।
ਹਾਂ,
ਤੇ ਮੈਂ ਤਾਂ ਫਿਰ ਮੈਂ ਜੀ ਕਿਵੇਂ ਲਾਵਾਂ ਭਲਾ?
ਫਿਰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਵੀਰ, ਨੂੰਹ ਪੁੱਤ ਨਾਲ ਬਣਾ ਕੇ ਰੱਖੀ ਦੀ ਹੁੰਦੀ ਹੈ।
ਮੈਂ ਤਾਂ ਗੀਤਾਂ ਨਾਲ ਜੀ ਲਾਉਂਦੀ ਆ।
ਜੇ ਬਣਾ ਕੇ ਰੱਖੇਂਗੀ ਭਾਈ ਨੂੰਹ ਪੁੱਤ ਵੀ ਸੁਣਨਗੇ। ਹੁਣ ਮਾਸੜ ਨੂੰ ਰੁੱਖਾ ਬੋਲਦੀ ਆ, ਅਗਲਾ ਤੈਨੂੰ ਬੋਲਦਾ ਹੋਊਗਾ।
ਕਾਂ ਨੀ ਰੁੱਖਾ ਬੋਲਦੀਆਂ, ਨੂੰਹ ਪੁੱਤ ਨੂੰ ਬਥੇਰਾ ਬਣਾਉਂਦੇ ਆ, ਕਾਂ ਨੂੰ ਨੂੰਹਾਂ ਬਣਦੀਆਂ ਨੇ।
ਹਾਂ ਹਾਂ, ਆ ਲੋਕਾਂ ਨੂੰ ਤਾਂ ਜਦੋਂ ਗੀਤ ਬੋਲੀਆਂ ਸੁਣਾਉਂਦੀਆਂ ਉਦੋਂ ਤਾਂ ਬਥੇਰਾ ਆਏ ਆ ਹਾਂਜੀ ਹਾਂਜੀ ਕਰਦੀਆਂ, ਜੇ ਇੰਨੀ ਹਾਂਜੀ ਹਾਂਜੀ ਘਰੇ ਕਰੇ ਤੇਰੀ ਅਸਤ ਅਸਤ ਹੋਵੇ।
ਨਹੀਂ, ਮੈਂ ਤਾਂ ਬਥੇਰਾ ਹਾਂਜੀ ਹਾਂਜੀ ਕਰਦੀ ਆ ਪੁੱਤ, ਜਵਾਕ ਨਹੀਂ ਸਮਝਦੇ, ਫਿਰ ਮੈਂ ਇਹਨਾਂ ਨਾਲ ਹੀ ਜੀ ਲਾ ਲੈਂਦੀ ਆ।
ਹਾਂ, ਕੱਲੇ ਜਵਾਕਾਂ ਨੂੰ ਦੋਸ਼ ਨਹੀਂ ਦੇਈਦਾ ਹੁੰਦਾ। ਮੇਰੀ ਗੱਲ ਸੁਣ ਲੈ ਭੈਣੇ, ਤਾੜੀ ਦੋਨਾਂ ਹੱਥਾਂ ਨਾਲ ਹੀ ਵੱਜਦੀ ਹੁੰਦੀ ਹੈ।
ਨਹੀਂ, ਮੈਂ ਉਹੀ ਤਾੜੀ ਮਾਰਨ ਵਾਲੀ ਨਹੀਂ, ਤੈਨੂੰ ਪਤਾ ਨਹੀਂ ਹੈਗਾ।
ਹਾਂ, ਮੈਂ ਤੈਨੂੰ ਜਾਣਦੀ ਆ, ਮੈਂ ਤੈਨੂੰ ਭੁੱਲੀ ਨਹੀਂ ਹੈਗੀ।
ਤੇਰੀ ਦਾਦੀ ਦੀ ਭੈਣ ਆ, ਤੇਰੀ ਦਾਦੀ ਨੇ ਵੀ ਤਾਂ ਤੁਹਾਡੇ ਨਾਲ ਇੰਨਾ ਇੰਨੀ ਇੱਕ ਵਧੀਆ ਪਿਆਰ ਕਰਿਆ, ਉਵੇਂ ਮੈਂ ਕਰਦੀ ਆ, ਪਰ ਕਦਰ ਨਹੀਂ ਕਰਦੇ।
ਹਾਂ, ਆਹੋ, ਆਪਦੀ ਭੈਣ ਨੂੰ ਸਲਾਹ ਦੇ, ਕੋਈ ਨਹੀਂ। ਫਿਰ ਮੇਰੀ ਗੱਲ ਸੁਣ ਲੈ, ਹੁਣ ਨਸੀਬ ਕੌਰ ਦੀ ਗੱਲ ਕਰਦੀ ਆ, ਉਹ ਇੰਨੀ ਔਖੀ ਐ, ਬਹੂ ਨੇ ਸੂਲੀ ਤੇ ਟੰਗ ਰੱਖਿਆ ਉਹਨੂੰ ਵਿਚਾਰੀ ਨੂੰ।
ਹਾਂ। ਹੂੰ। ਕੁੜ ਕਾਹ ਤੋਂ?
ਹਾਂ, ਕਾਹਤੋਂ ਕੀ ਹੁਣ ਤੈਨੂੰ ਪਤਾ ਮੁੰਡਾ ਦੇਖ ਲੈ ਉੱਥੇ ਬੈਠਾ ਪਰਦੇਸਾਂ 'ਚ। ਜੇ ਮੈਂ ਤਾਂ ਭੈਣੇ ਪਰਸੋਂ ਚੌਥੇ, ਮੈਂ ਤਾਂ ਨਹੀਂ ਬਹੂ ਤੋਂ ਡਰਦੀ ਡੁਰਦੀ, ਮੈਂ ਤਾਂ ਜਾ ਆਈ ਸੀਗੀ, ਤੇ ਹੁਣ ਤਾਂ ਵਿਚਾਰੀ ਨੇ ਬਲਾਈ ਸੁਨੇਹੇ ਲਾਏ ਮੈਨੂੰ।
ਹਾਂ।
ਮੈਂ ਕਿਹਾ ਕੁੜੇ ਪੁੱਤ ਨਾਲ ਗੱਲ ਹੋ ਜਾਂਦੀ ਹੈ, ਵਿਚਾਰੀ ਇੰਨਾ ਰੋਈ ਇੰਨਾ ਰੋਈ, ਮੈਥੋਂ ਤਾਂ ਝੱਲੀ ਨਾ ਜਾਵੇ। ਕਹਿੰਦੀ ਜੇ ਕਹਿਣੀ ਆ ਮੇਰੇ ਪੁੱਤ ਨਾਲ ਗੱਲ ਕਰਾ ਦੇ, ਬਹੂ ਕਹਿੰਦੀ ਆ ਉੱਥੇ ਤਾਂ ਨੰਬਰ ਨਹੀਂ ਲੱਗਦਾ ਹੈ। ਆਪ ਤੜਕੇ ਆਥਣੇ ਜੇ ਵੱਡੀ ਫੋਨ ਤੇ ਗੱਲਾਂ ਕਰਦੀ ਐ। ਫਿਰ ਕਹਿੰਦੀ ਜੇ ਕਹਾ ਕੁੜੀ ਨਾਲ ਗੱਲ ਕਰਾ ਦੇ, ਫਿਰ ਕਹਿ ਦਿੰਦੀ ਐ ਕੁੜੀ ਨੇ ਤਾਂ ਐਂ ਕਹਿਤਾ ਵੀ ਮੈਂ ਇੱਥੋਂ ਨਹੀਂ ਮੇਰੀ ਮਾਂ ਨਾਲ ਗੱਲਾਂ ਹੁੰਦੀਆਂ, ਮੇਰੀ ਮਾਂ ਤਾਂ ਵਿਹਲੀ ਐ। ਲੈ ਦੇਖ ਲੈ, ਇਹੀ ਜੀ ਜੈ ਵੱਡੀ ਹੈਗੀ।
ਔਰ ਮਾੜੀ ਗੱਲ ਜੱਟਨ ਪੁੱਤਾਂ ਦੀ ਕਿੱਥੋਂ ਆ ਗਈ।
ਹਾਂ
ਮੈਂ ਤਾਂ ਫਿਰ ਅੱਜ ਜਾ ਕੇ ਆਊਂ ਜ਼ਰੂਰ, ਉਹਦਾ ਪਤਾ ਲੈ ਕੇ ਆਊਂ ਭਾਈ, ਦੁੱਖ ਸੁੱਖ ਕਰਕੇ ਆਊਂ।
ਹਾਂ, ਜਾਈ ਬਲਾਈ ਯਾਦ ਕਰਦੀ ਸੀਗੀ। ਮੈਂ ਤੈਨੂੰ ਕਹਿ ਤਾ, ਮੈਂ ਕਿਹਾ ਵੀਰ ਅਮਰਜੀਤ ਨਹੀਂ ਉਹ ਹੁਣ ਕਿਸੇ ਦਾ ਸਾਥ ਦਿੰਦੀ ਹੈਗੀ, ਉਹ ਤਾਂ ਹੁਣ ਆਪਦੇ ਗੀਤਾਂ ਬੋਲੀਆਂ 'ਚ ਹੀ ਕਾਮਲੀ ਹੋਈ ਪਈ ਹੈ।
ਨਹੀਂ ਨਹੀਂ ਨਹੀਂ, ਜਾਊਂਗੀ, ਨਾਲੇ ਬਹੂ ਨੂੰ ਛੱਡ ਕੇ ਆਊਂ, ਚਾਹੇ ਮੈਨੂੰ ਨਾ ਪਿੱਛੇ, ਚਾਹੇ ਮੈਨੂੰ ਕੁਛ ਨਾ ਕਰੇ, ਮੈਂ ਤਾਂ ਜਾਊਂਗੀ।
ਹਾਂ, ਨਾ ਮੇਰੀ ਗੱਲ ਸੁਣ ਲੈ, ਦੇਖ ਨਸੀਬ ਕੌਰ ਨੇ ਸਾਰੀ ਉਮਰ ਆਪਣੇ ਮੂਹਰੇ ਕਿੰਨਾ ਕਮੱਤਣਾ ਕੱਤਿਆ, ਕਿਵੇਂ ਘਰ-ਬਾਰ ਬਣਾਇਆ ਲਹੂਆਂ ਦੀਆਂ ਘੁੱਟਾਂ ਨਾਲ।
ਅੰਤ ਨਹੀਂ ਛੱਡਿਆ ਉਹਨੇ।
ਹੁਣ ਬਹੂ ਨੂੰ ਆਏਗਾ ਵੀ ਭਾਈ ਇੱਥੇ ਕੋਠੀਆਂ ਦੀ ਮਾਲਕ ਤਾਂ ਮੈਂ ਹੀ ਆ, ਵੀ ਸਾਰਾ ਕੁਝ ਸਾਡਾ ਹੀ ਹੈਗਾ। ਭੁੱਲ ਜਾਂਦੇ ਆ ਵੀਰੇ ਇਹੋ ਜਿਹੇ ਨੂੰਹ ਪੁੱਤ ਨਾ ਜਦੋਂ ਕੋਈ ਐ ਬੇ ਲੈ ਕੇ ਨਿਕਲ ਜਾਣ, ਤੂੰ ਦੇਖ ਲਈ ਦੇਣੀਆਂ ਆਉਂਦੀਆਂ ਅਮਰਜੀਤੇ ਫਿਰ।
ਹਾਂ, ਦੇਣੀਆਂ ਤਾਂ ਪੈਣਗੀਆਂ ਜਦੋਂ ਮੈਨੂੰ ਸ਼ਰੀਫ ਨੇ ਉਹਨੂੰ ਤਾਂ।
ਹਾਂ, ਮੈਂ ਤਾਂ ਹੁਣ ਤੇਰੇ ਕੋਲ ਤਾਂ ਹੀ ਆਈ ਸੀ ਵੀ ਆਪਾਂ ਦੇਖ ਤੂੰ ਹੋ ਗਈ, ਮੈਂ ਹੋ ਗਈ, ਦੋ ਚਾਰ ਆਪਾਂ ਗੁਰਮੇਲ ਕੌਰ ਵਰਗੀਆਂ ਨੂੰ ਲੈ ਜਾਂਗੇ ਨਾਲ। ਭਾਈ ਆਪਾਂ ਉਹਦੇ ਕੋਲੇ ਜਾ ਕੇ ਆਈਏ, ਬਹੂ ਨੂੰ ਦੇ ਕੇ ਆਈਏ ਪਤਾ।
ਆਪਾਂ ਕਪੱਤ ਕਰਕੇ ਆਵਾਂਗੇ, ਅਸੀਂ ਆਪਣੀ ਬੋਲਣ ਜੋਗਰੀ ਨਹੀਂ ਛੱਡਣੀ ਆਪਾਂ ਤਾਂ।
ਕੋਈ ਨਹੀਂ, ਜੇ ਉਹਦੀ ਕੋਈ ਬਾਹਰ ਕਰਾਉਣ ਵਾਲਾ ਹੋਵੇ ਤਾਂ ਉਹਦੇ ਕੋਈ ਦਿਨ ਸੌਖੇ ਨਿਕਲਣ। ਹੁਣ ਉਹ ਬਹੂ ਅੰਦਰ ਹੀ ਉਹਨੂੰ ਜਿਹੜਾ ਕੁਝ ਕਹਿ ਦਿੰਦੀ ਆ, ਕੋਈ ਸੁਣਨ ਵਾਲਾ ਨਹੀਂ ਹੁੰਦਾ।
ਹੋਰ ਗਵਾਂਢਣਾ ਉਦੋਂ ਤਮਾਸ਼ਾ ਦੇਖ ਕੇ ਆ ਜਾਂਦੇ।
ਅੱਜ ਕੱਲ ਤਾਂ ਫਿਰ ਦੁਨੀਆ ਤਮਾਸ਼ਾ ਦੇਖਣ ਨੂੰ, ਅਗਲਾ ਕਹਿੰਦਾ ਕਿਸੇ ਦੀ ਮਾੜੀ ਮੋਟੀ ਸੁਰਲ ਬਿਰਲ ਪਤਾ ਲੱਗੇ।
ਫਿਰ ਆਪਾਂ, ਮੈਨੂੰ ਗੱਲ ਸੁਣ, ਆਪਾਂ ਦੋਹੇ ਚੱਲਾਂਗੇ ਚੰਗਾ, ਤੇ ਨਾਲੇ ਉਹਨੂੰ ਨਸੀਬ ਕੌਰ ਨੂੰ ਉਹਨੂੰ ਲੈ ਜਾਂ ਗੁਰਦਿਆਲ ਕੌਰ ਨੂੰ।
ਉਹਨੂੰ ਲੈ ਜਾਂਗੇ। ਨਾਲੇ ਮੇਰੀ ਗੱਲ ਸੁਣ, ਉਹ ਨੰਜੋ ਨੇ ਦੇਖ ਲੈ ਪੋਤਾ ਵਿਆਹ ਲਿਆ ਹੈ, ਨਹੀਂ ਕਿਸੇ ਦੇ ਉਹਨੇ ਇੱਟ ਨਹੀਂ ਮਾਰੀ ਹੈਗੀ, ਉੱਤੋਂ ਵੀ ਨਹੀਂ ਕਿਹਾ ਵੀ ਭਾਈ ਮੈਂ ਮੇਰਾ ਪੋਤਾ ਵਿਆਹ ਹੈਗਾ ਤੂੰ ਆ ਜੀ, ਕੋਈ ਗੀਤ ਬੋਲੀਆਂ ਹੀ ਗਾ ਜਿਓ। ਲੈ ਦੇਖ ਲਾ ਆਪਾਂ ਰੌਣਕਾਂ ਲਾ ਦਿੰਦੀਆਂ।
ਹੋਰ ਮੈਨੂੰ ਨਹੀਂ ਸੁਨੇਹਾ ਦਿੱਤਾ।
ਹੈ ਨਹੀਂ ਆਪ ਜਦੋਂ ਆਪਣੇ ਕੋਈ ਮੁੰਡਿਆਂ ਦੇ ਵਿਆਹ ਸ਼ਾਦੀ ਹੁੰਦੀ ਹੈ, ਦੇਖ ਲੈ ਸਾਰਾ ਟੱਬਰ ਲੈ ਕੇ ਕਿੰਨਾ ਕਿੰਨਾ ਆਪਾਂ ਨੂੰ ਉਹ ਦਿੱਤੀ ਹੈ, ਕੀ ਕਹਿੰਦੇ ਹੁੰਦੇ ਆ, ਭਾਜੀ 5-5 ਕਿਲੋ ਤਾਂ ਭਾਜੀ ਗਈ ਹੋਈ ਹੈ।
ਸਾਡਾ ਟੱਬਰ ਊਂ ਖਾਣ ਬਹਿ ਜਾਂਦਾ।
ਹਾਂ, ਆਪ ਕਿਸੇ ਦੇ ਇੱਕ ਲੱਡੂ ਦਾ ਭੋਰਾ ਨਹੀਂ ਦਿੱਤਾ ਹੈਗਾ।
ਹੋਰ ਹਰਾਮ।
ਹਾਂ, ਨਹੀਂ ਮੇਰੀ ਗੱਲ ਸੁਣ, ਚੱਲ ਕੇ ਆਵਾਂਗੇ ਉਹਦੇ ਨਾਲੇ ਆਪਾਂ ਨਾ, ਮੇਰੀ ਗੱਲ ਸੁਣ ਲੈ, ਸ਼ਗਨ 100 ਰੁਪਏ ਤੋਂ ਵੱਧ ਨਹੀਂ ਦੇਣਾ, ਕਿਤੇ 500 ਦਾ ਨੋਟ ਕੱਢ ਕੇ ਬਹਿ ਜੇ।
ਨਾ ਨਾ, ਜਿਵੇਂ ਤੂੰ ਕਹੇਂਗੀ ਉਵੇਂ ਕਰਾਂਗੇ।
ਊਂ ਤੂੰ ਫੁਕਰੀ ਆ, ਮੈਂ ਤੈਨੂੰ ਦੱਸਾਂ।
ਨਹੀਂ ਨਹੀਂ।
ਹਾਂ, ਮੇਰੇ ਵਾਰੀ ਤਾਂ ਭਾਵੇਂ ਹੱਥ ਘੁੱਟ ਲੈ, ਲੋਕਾਂ ਮੇਰੀ ਤਾਂ ਤੂੰ ਵੀ 5-500 ਦੇ ਨੋਟ ਬਾਰ ਦਿੰਨੀ ਐ।
ਧੀਏ ਤੈਨੂੰ ਬਾਹੇ ਮਾਂ ਤੇਰੇ ਬਾਰ ਵੀ ਨਹੀਂ ਹੱਥ ਘੁੱਟਦੀ। ਕੋਈ ਨਾ, ਉਹਨੂੰ ਆਪਾਂ 100 ਹੀ ਦੇਵਾਂ, ਵੱਧ ਦਿੰਦੇ ਹੀ ਨਹੀਂ।
ਹਾਂ, ਬਸ ਫਿਰ ਠੀਕ ਹੈ, ਮੇਰੀ ਗੱਲ ਸੁਣ ਲੈ, ਇੱਕ ਨਾ ਨਾ, ਇੱਕ ਰਾਇ ਰੱਖਿਆ ਕਰ, ਸੇਕ ਲੱਗੇ।
ਸਾਲੀ ਨਹੀਂ ਲੱਗਦੀ ਉਹ।
ਨਾਲੇ ਮੇਰੀ ਗੱਲ ਸੁਣ ਲੈ, ਉਹਨਾਂ ਦਾ ਬੁੜਾ ਜਿਹਾ ਸਾਹਾਂ ਤੇ ਪਿਆ, ਜਿੱਦੇ ਬੁੜਾ ਮਰ ਗਿਆ ਆਪਾਂ ਨਹੀਂ ਜਾਣਾ।
ਨਹੀਂ ਜਾਂਦੇ।
ਹੈ ਜਦੋਂ ਕੋਈ ਮਰ ਖੱਪ ਜਾਂਦਾ ਉਦੋਂ ਤੈਨੂੰ ਪੁੱਤੇ ਦਾ ਆਪਾਂ ਉੱਥੇ ਚੁੱਲ੍ਹਿਆਂ ਮੂਹਰੇ ਮੱਚਦੀਆਂ, ਅੱਜ ਜੀ ਕਾਣਾ ਆਉਂਦੀਆਂ, ਅੱਜ ਜੀ ਮਕਾਣਾ ਆਉਂਦੀ, ਅੱਜ ਮੁੜਮੀ ਮਕਾਣ ਆਉਂਦੀ ਹੈ। ਜਦੋਂ ਵਿਆਹ ਸ਼ਾਦੀ ਹੁੰਦਾ ਉਦੋਂ ਅੰਦਰ ਵੜ ਕੇ ਕੱਲੀ ਬਹੂ ਵਿਆਹ ਲਿਆਉਂਦੇ ਆ।
ਫਿਰ ਇਹ ਭੌਂਕਦੀ, ਆਪਾਂ ਜਾਂਦੇ ਨੀ, ਆਪੇ ਪਕਾਵੇ ਰੋਟੀਆਂ, ਆਪੇ ਦੇਵੇ ਜੀ।
ਹਾਂ, ਚੱਲ ਹੁਣ ਮੈਨੂੰ ਆਹ ਦੱਸ ਵੀ ਕੋਈ ਨਵਾਂ ਗੀਤ ਗੂਤ ਲਿਖਿਆ ਕਿ ਨਹੀਂ?
ਗੀਤ ਤਾਂ ਲਿਖਿਆ ਹੈ।
ਹਾਂ।
ਗੀਤ ਹੁਣ ਮੇਰੇ
ਨਹੀਂ ਚੱਲ ਮੇਰੀ ਗੱਲ ਸੁਣ, ਤੇਰੇ ਗੀਤ ਗੂਤ ਜੇ ਤਾਂ ਮੈਂ ਫੇਰ ਸੁਣੂ। ਮੈਨੂੰ ਤਾਂ ਜਿਹੜੀਆਂ ਤੂੰ ਉਹ ਬੋਲੀਆਂ ਹੀ ਨਹੀਂ ਸੁਣਾਉਂਦੀ ਹੁੰਦੀ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵੰਝਲੀ ਵਰਗਾ ਬੋਲ ਸੀ ਵੇ, ਉਹ ਤਿੰਨ ਚਾਰ ਬੋਲੀਆਂ ਹੀ ਸੁਣਾ।
ਲੈ ਪਾਈਏ।
ਹੋਰ ਚਿੱਤ ਜਿਹਾ ਲੋਟ ਹੋ ਜਾਊਗਾ। ਆ ਇੱਕ ਐਂ ਦੱਸ ਦੇ ਵੀ ਦੰਦ ਤੈਂ ਆਪ ਕਢਾਏ ਆ ਕਿ ਕੁੜੇ ਮਾਸੜ ਨੇ ਕੱਢ ਤੇ ਦੰਦ ਤੇਰੇ? ਹੈ?
ਨਹੀਂ, ਉਹਨਾਂ ਦੇ ਕਾਹਨੂੰ ਕੱਢਦੇ ਆ, ਮੈਂ ਦੋਸ਼ ਨਾ ਦੇਵਾਂ। ਦੰਦ ਤਾਂ ਬਾਹਲੇ ਦੁਖਦੇ ਸੀ, ਮੈਂ ਤਾਂ ਆਪੇ ਕਢਾਏ ਨੇ। ਹੁਣ ਕਹਿੰਦੇ ਲਵਾ ਕੇ ਦੇਵਾਂਗੇ।
ਨਾ ਗਾਹਾਂ ਵੀ ਤੈਂ ਹੁਣ ਦੱਸ ਵਿਆਹ ਕਰਾਉਣਾ ਸੀਗਾ, ਕੀ ਲੈਣਾ ਸੀ ਦੰਦ ਕਢਾ ਕੇ?
ਨਹੀਂ, ਵਿਆਹ ਤਾਂ ਕਾਹਨੂੰ ਕਰਾਉਣਾ ਸੀ।
ਸਕੀਨੀ ਚ ਪੈਰ ਧਰਦੀ ਆ ਫਿਰ ਮੈਂ ਤੈਨੂੰ ਦੱਸਾਂ।
ਨਹੀਂ, ਪੁੱਤ ਮੇਰੇ ਦੰਦ ਰੋਟੀ ਨਹੀਂ ਸੀ, ਦੁਖਦੇ ਸੀ ਤਾਂ ਕਢਾਉਣੇ ਪਏ। ਉਹ ਡੋਲੇ ਤਾਂ ਕਿਹੜੇ, ਡੋਲੇ ਤਾਂ ਪਹਿਲੇ ਨਹੀਂ ਸਮੇਂ ਆਪਾਂ ਤੋਂ।
ਹਾਂ, ਚੱਲ ਗੀਤ ਬੋਲ, ਗੀਤ ਬੋਲੀਆਂ ਸੁਣਾ ਮੈਨੂੰ ਤਾਂ ਵਧੀਆ ਜੀਆਂ ਹੋਰ।
ਊਠਾਂ ਵਾਲਿਓ ਵੇ ਉੱਠ ਚੱਲੇ ਨੇ ਜਲੰਧਰ ਨੂੰ,
ਊਠਾਂ ਵਾਲਿਓ।
ਵੇ ਉੱਠ ਚੱਲੇ ਨੇ ਜਲੰਧਰ ਨੂੰ।
ਬਹੁਤੀ ਦਾਰੂ ਪੀਂਦਾ ਲੋਕੋ ਰੋਕੋ ਵੇ
ਕੰਜਰ ਨੂੰ, ਬਹੁਤੀ ਦਾਰੂ ਪੀਂਦਾ ਲੋਕੋ ਰੋਕੋ ਵੇ ਕੰਜਰ ਨੂੰ, ਬਹੁਤੀ ਦਾਰੂ ਪੀਂਦਾ ਲੋਕੋ ਰੋਕੋ ਵੇ ਕੰਜਰ ਨੂੰ। ਨੀ ਮੈਨੂੰ ਲੱਗਦਾ ਇਹ ਤਾਂ ਤੂੰ ਭਾਈ ਮਾਸੜ ਨੂੰ ਕੰਜਰ ਕਹੇਗੀ।
ਨੀ ਕਾਹਨੂੰ ਉਹਨੂੰ।
ਛਿੱਤਰ ਖਾਣ ਵਾਲੀਆਂ ਗੱਲਾਂ ਤਾਂ ਆਪ ਕਰਦੀ ਐ।
ਕੋਈ ਨਾ ਕਹਿੰਦੀ ਕਿ ਇਹ ਤਾਂ ਬੋਲੀ ਹੈ ਭਾਈ ਮੈਂ।
ਚੱਲ ਹੋਰ ਸੁਣਾ ਕੋਈ ਵਧੀਆ ਜੀ।
ਜਦੋਂ ਜਵਾਨੀ
ਜ਼ੋਰ ਸੀ ਵੇ ਜ਼ਾਲਮਾ, ਜਦੋਂ ਜਵਾਨੀ ਜ਼ੋਰ ਸੀ ਵੇ ਜ਼ਾਲਮਾ, ਵਰਗਾ ਇੱਕ ਹੋਰ ਸੀ ਵੇ ਜ਼ਾਲਮਾ, ਤੇਰੇ ਵਰਗਾ ਇੱਕ ਹੋਰ ਸੀ ਵੇ ਜ਼ਾਲਮਾ।
ਤੇਰੇ
ਛਿੱਤਰ ਆਹ ਬੋਲੀ ਪਾ ਕੇ ਵੀ ਖਾਏਂਗੀ ਤੂੰ?
ਨਹੀਂ ਤਾਂ ਬੋਲੀਆਂ ਨੇ, ਤੂੰ ਤਾਂ।
ਮੇਰੀ ਗੱਲ ਸੁਣ ਲੈ, ਜੇ ਮਾਸੜ ਦੇ ਮੂਹਰੇ ਸੁਣਾਤੀ ਇਹ ਬੋਲੀ, ਫੇਰ ਉਹਨੇ ਤੈਨੂੰ ਛਿੱਤਰ ਨਹੀਂ ਲੈਣਾ, ਤੈਨੂੰ ਦੇਣੀਆਂ ਆਉਣਗੀਆਂ ਵੀ ਦੱਸ ਉਹ ਕੰਜਰ ਕਿਹੜਾ ਸੀ।
ਸੁਣ ਲੈ, ਆਪਣਾ ਸੱਭਿਆਚਾਰ ਜਿਹੜਾ ਕੁਛ ਵਾਪਰਦਾ ਸਮਾਜ 'ਚ, ਉਸੇ ਤੇ ਬੋਲੀਆਂ ਬਣੀਆਂ, ਮੈਂ ਕਿਹੜਾ ਉਹ ਤੇ ਬਣਾਈਆਂ।
ਚੱਲ ਮੇਰੀ ਗੱਲ ਸੁਣ, ਕੋਈ ਨਣਦ ਤੇ ਸੁਣਾ ਨੀ ਬੋਲੀ।
ਮੇਰੀ ਨਣਦ
ਗੰਡੇ ਦੇ ਪੱਤ ਵਰਗੀ, ਪੱਟ ਲਈ ਮਰੂਦਾਂ ਵਾਲੇ ਨੇ। ਮੇਰੀ ਨਣਦ ਗੰਡੇ ਦੇ ਪੱਤ ਵਰਗੀ, ਪੱਟ ਤੀ ਮਰੂਦਾਂ ਵਾਲੇ ਨੇ।
ਵੇ ਨਾ ਪੱਟੀਂ ਵੇ
ਮਰੂਦਾਂ ਵਾਲਿਆ ਮੁੰਡਿਆ, ਵਿਆਹ ਕੇ ਲੈ ਜਾਏ ਕੰਜਰੀ। ਵੇ ਨਾ ਪੱਟੀਂ ਵੇ ਮਰੂਦਾਂ ਵਾਲਿਆ ਮੁੰਡਿਆ, ਵਿਆਹ ਕੇ ਲੈ ਜਾਏ ਕੰਜਰੀ।
ਮੇਰੀ ਵੇ ਮੱਤੀਏ
ਭਰਜਾਈਏ, ਨਣਦਾਂ ਨੂੰ ਤਰਸੇਂਗੀ। ਮੇਰੀ ਵੇ ਮੱਤੀਏ ਭਰਜਾਈਏ, ਨਣਦਾਂ ਨੂੰ ਤਰਸੇਂਗੀ।
ਕਦੇ ਨਾ ਆਇਆ ਮੁੰਡਾ
ਹੱਸਦਾ ਖੇਡਦਾ, ਕਦੇ ਨਾ ਆਇਆ
ਵੇ ਤੂੰ ਬੈਗ ਫੜ ਸਾਰੀ ਉਮਰ ਗਵਾਤੀ ਵੇ
ਕੇ, ਨਲਾਇਕ ਬਣ ਕੇ, ਸਾਰੀ ਉਮਰ ਲਵਾਤੀ ਵੇ ਨਲਾਇਕ ਬਣ ਕੇ, ਸਾਰੀ ਉਮਰ ਲਵਾਤੀ ਵੇ ਨਲਾਇਕ ਬਣ ਕੇ। ਨੀ ਸਹੁੰ ਲੱਗੇ, ਮੇਰਾ ਤਾਂ ਚਿੱਤ ਖੁਸ਼ ਹੋ ਗਿਆ।
ਮੈਂ ਤਾਂ ਤੈਨੂੰ
ਨਹੀਂ ਤਾਂ ਨਾ, ਮੇਰੀ ਗੱਲ ਸੁਣ, ਨਹੀਂ ਤਾਂ ਮੈਂ ਰੋਜ਼ ਦੋ ਬਲੱਡ ਦੀਆਂ ਗੋਲੀਆਂ ਲੈਂਦੀ ਆ। ਅੱਜ ਤਾਂ ਬਸ ਮੈਨੂੰ ਕਿਸੇ ਗੋਲੀ ਦੀ ਲੋੜ ਨਹੀਂ।
ਬਸ ਧੀਏ, ਤੂੰ ਮੈਨੂੰ ਜਦੋਂ ਕਹੇਂਗੀ, ਉਦੋਂ ਤੈਨੂੰ ਬੋਲੀਆਂ ਸੁਣਾ ਦਿਆ ਕਰੂੰ, ਉਦੋਂ ਹੀ ਤੂੰ ਖੁਸ਼ ਰਿਹਾ ਕਰ ਮੇਰਾ
ਚੱਲ ਮੇਰੀ ਗੱਲ ਸੁਣ ਲੈ, ਹੁਣ ਮੈਂ ਜਾਨੀ ਆ ਤੇ ਜਿਹੜੀ ਤੈਨੂੰ ਗੱਲ ਕਹੀ ਆ, ਉਹ ਤੇ ਗੌਰ ਕਰ ਲਈਂ।
ਚੰਗਾ ਮੈਂ।
ਹਾਂ, ਆਥਣ ਟਾਈਮ ਜਿਹਾ ਕੱਢ ਕੇ ਆ ਜੀਂ, ਨਸੀਬ ਕੌਰ ਕੋਲ ਚੱਲ ਕੇ ਆਵਾਂਗੇ, ਚੰਗਾ?
ਚੰਗਾ, ਚੱਲਾਂਗੇ।
ਹਾਂ, ਚੱਲ ਚੰਗਾ, ਲਿਖ ਲਾ ਆਹ ਬੋਲੀਆਂ, ਗੀਤ ਜੇ ਲਿਖ ਲਾ।
ਲੈ, ਹਾਂ। ਤੈਨੂੰ ਪਾ ਦੂੰਗੀ, ਚੰਗਾ।
ਬਸ ਮੈਨੂੰ ਭੇਜ ਦੀਂ, ਕੋਈ ਨੀ। ਚੰਗਾ, ਚੰਗਾ।